ਹਾਂਜੀ ਦੋਸਤੋ, ਅੱਜ ਆਪਣੇ ਘਰੇ wifi ਲਾਉਣ ਵਾਲੇ ਆ ਗਏ ਨੇ। ਅੱਜ ਤੁਹਾਨੂੰ ਦੱਸਾਂਗੇ ਕਿੰਨਾ ਖਰਚਾ ਆਉਂਦਾ ਤੇ ਮਹੀਨੇ ਦਾ ਖਰਚਾ ਕਿੰਨਾ ਆਉਂਦਾ, ਕਿੰਨੀ ਸਪੀਡ ਆਉਂਦੀ, ਕਿੰਨਾ ਇਹ ਤਾਰ ਦਾ ਲੈਂਦੇ ਨੇ। ਆਪਣਾ ਘਰ ਥੋੜ੍ਹਾ ਪਿੰਡ ਤੋਂ ਦੂਰ ਆ, ਉਹਦੇ ਕਰਕੇ ਮੇਰੇ ਘਰ ਤੱਕ ਪਹਿਲਾਂ ਕੋਈ ਇੰਨੀ ਤਾਰ ਨਹੀਂ ਪਾਈ ਸੀ। ਆ ਮੇਨ ਸਪਲਾਈ ਹੁੰਦੀ ਹੈ ਜਿਹੜੀ ਰੋਡਾਂ ਦੇ ਕੋਲੇ, ਉੱਥੋਂ ਮੈਂ ਆਪਣੇ ਤਾਰ ਇੱਕ ਸਿੰਗਲ ਆਪਣੇ ਘਰ ਵਾਸਤੇ ਪਵਾ ਰਿਹਾ ਤੇ ਮੈਂ ਤੁਹਾਨੂੰ ਦੱਸੂੰਗਾ ਵੀ ਤਾਰ ਦਾ ਖਰਚਾ ਵੀ ਇਹ ਕਿੰਨਾ ਲੈਂਦੇ ਨੇ ਤੇ ਕਿੰਨੀ ਸਪੀਡ ਹੈ। ਇਹ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ, ਪੂਰੀ ਵੀਡੀਓ ਐਂਡ ਤੱਕ ਦੇਖ ਰਹੇ, ਤੁਹਾਨੂੰ ਸਾਰਾ ਕੁਛ ਕੱਲੀ ਕੱਲੀ ਚੀਜ਼ ਸਮਝਾਵਾਂਗੇ ਵੀ ਕੀ ਖਰਚਾ ਆਉਂਦਾ, ਕਿੰਨਾ ਸਪੀਡ ਮਿਲਦੀ ਹੈ ਇਹਦੀ ਆਪਾਂ ਨੂੰ ਤੇ ਕੀ ਫਾਇਦਾ ਹੁੰਦਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਨਾ ਆਪਣੇ ਟਰੈਕਟਰ ਮਗਰ ਇੱਕ ਹਲ ਜਿਹਾ ਪਾ ਕੇ, ਆਹ ਦੇਖੋ, ਤਾਰ ਦੀ ਦਬਾਈ ਕਰਨ ਲੱਗੇ ਆ। ਇਹ ਬਾਈ ਕਹਿੰਦੇ ਵੀ ਸਾਡੇ ਕੋਲੇ ਟਰੈਕਟਰ ਨਹੀਂ ਹੈਗਾ, ਤੁਸੀਂ ਐਂ ਕਰੋ, ਸਾਡਾ ਹਲ ਪਾ ਕੇ ਨਾ ਤਾਰ ਦੀ ਦਬਾਈ ਕਰਾ ਦਿਓ ਵੀ ਨਾਲ, ਤੇ ਉਸ ਤੋਂ ਬਾਅਦ ਤਾਰ ਟੁੱਟਣ ਦਾ ਖਤਰਾ ਬਿਲਕੁਲ ਘੱਟ ਜਾਂਦਾ। ਇਹ 2 ਫੁੱਟ ਤੱਕ ਥੱਲੇ ਜਾਂਦਾ। ਦੇਖੋ ਕਿੰਨਾ ਵਧੀਆ ਤਰੀਕਾ ਨਾ ਤਾਰ ਪਾਉਣ ਦਾ। ਮੈਨੂੰ ਪਹਿਲਾਂ ਇਹੀ ਫਿਕਰ ਲੱਗਿਆ ਰਹਿੰਦਾ ਸੀ ਵੀ ਯਾਰ ਤਾਰ ਕਿਵੇਂ ਪਾਈ ਜਾਊਗੀ, ਕਿਵੇਂ ਕੀ ਕਰਨਾ ਪਊਗਾ। ਦੇਖ ਸਕਦੇ ਹੋ, ਟਰੈਕਟਰ ਵੀ ਐਡਾ ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ, ਨੋਰਮਲੀ ਦੂਜੇ ਤੀਜੇ ਲੋਅ ਦੇ ਵਿੱਚ ਚੱਲ ਰਿਹਾ ਖਾਲੀ ਵਾਂਗੂ। ਤੇ ਆਹ ਦੇਖ ਸਕਦੇ ਹੋ, 2-3 ਫੁੱਟ, 2 ਕੁ ਫੁੱਟ ਕਰੀਬ ਮੰਨ ਸਕਦੇ ਹਾਂ ਆਪਾਂ, ਇਹ ਤਾਰ ਨੀਚੇ ਜਾ ਰਹੀ ਆ। ਬਾਈ ਨੇ ਇੱਧਰ ਆਪਣੇ ਖੜ੍ਹੇ ਨੇ ਜਿਹੜੇ, ਆਹ ਦੇਖੋ ਮੂਹਰੇ ਤਾਰ ਫੜੀ ਖੜ੍ਹੇ ਨੇ। ਇੱਕ ਹਲ ਅਸੀਂ ਪਹਿਲਾਂ ਕੇਰਾਂ ਇੱਕ ਗੇੜਾ ਮਾਰ ਦਿੱਤਾ ਸੀ ਵੀ ਜਿਹਦੇ ਕਰਕੇ ਟਰੈਕਟਰ ਦਾ ਘੱਟ ਜ਼ੋਰ ਲੱਗੇ, ਦੁਬਾਰਾ ਜਦੋਂ ਨਾਲੇ ਤਾਰ ਥੋੜ੍ਹੀ ਡੂੰਘੀ ਚਲੀ ਜਾਊਗੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਨੋਰਮਲ ਐਡਾ ਕੋਈ ਜ਼ੋਰ ਨਹੀਂ ਲੱਗ ਰਿਹਾ। ਬਹੁਤ ਵਧੀਆ ਤਰੀਕਾ ਆਹ ਤਾਰ ਦੱਬਣ ਦਾ, ਜਿੰਨੀ ਮਰਜ਼ੀ ਦੂਰ ਤਾਰ ਹੋਵੇ। ਤੇ ਮੇਰਾ ਇੱਥੋਂ ਅੱਧਾ ਕਿਲੋਮੀਟਰ ਦਾ ਏਰੀਆ ਬਣਦਾ ਮੇਨ ਰੋਡ ਤੋਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਰੋਡ ਇੱਥੇ ਮੇਨ, ਜਿੱਥੇ ਇਹਨਾਂ ਦੀ ਤਾਰ ਪਾਈ ਹੋਈ ਹੈ। ਤੇ ਉਹਦੇ ਚੋਂ ਮੈਂ ਆਪਣੇ ਆਹ ਮੇਰੀ ਬੈਕ ਸਾਈਡ ਇੱਧਰ ਕੋਠੀ ਤੁਹਾਨੂੰ ਦਿਖਾਉਣਾ ਮੈਂ ਜੀ, ਕੋਠੀ ਦੇਖ ਸਕਦੇ ਹੋ। ਆਪਾਂ ਇੱਧਰ ਆਪਣੇ ਕੋਠੀ ਸਾਈਡ ਨੂੰ, ਆਹ ਦੇਖੋ ਇੱਧਰ ਇੱਥੋਂ ਦੱਬ ਕੇ ਲਿਆਏ ਪਿੱਛੋਂ ਤਾਰ, ਤੇ ਉਹ ਸਾਹਮਣੇ ਨਾ ਆਪਣੀਆਂ ਕੋਠੀਆਂ ਆ ਗਈਆਂ, ਇੱਥੇ ਮੈਂ ਲੈ ਕੇ ਆਣੀ ਹੈ ਤਾਰ ਦੱਬ ਕੇ ਇੱਥੋਂ। ਆਹ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਕਿੰਨਾ ਕੁ ਖਰਚਾ ਆਉਂਦਾ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਇਹੀ ਵੀਡੀਓ ਦੇ ਵਿੱਚ। ਆਹ ਤੁਸੀਂ ਦਬਾਈ ਦੇਖੋ ਨਾ ਕਿੰਨੀ ਵਧੀਆ ਹੋ ਰਹੀ ਆ। ਇਹ ਦੱਬਣ ਨਾਲ ਮੁੜ ਕੇ ਬਿਲਕੁਲ ਖਤਰਾ ਹੀ ਘੱਟ ਜਾਂਦਾ ਵੀ ਤਾਰ ਟੁੱਟੂ ਕੱਲ੍ਹ ਨੂੰ, ਸੌ ਪੰਗੇ ਪੈਂਦੇ ਨੇ। ਵੈਸੇ ਤਾਂ ਇਹ ਤਾਰ ਦੇ ਵਿੱਚ ਕੋਈ ਤਾਂਬਾ ਹੁੰਦਾ ਨਹੀਂ, ਨੋਰਮਲ ਇੱਕ ਕੰਚ ਟਾਈਪ ਜਿਹੀ ਦੇ ਵਿੱਚ ਹੁੰਦੀ ਹੈ, ਇਹਦੇ ਫਾਈਬਰ ਜਿਹੀ ਵਾਂਗੂ ਉਹੀ ਪਾਈ ਹੁੰਦੀ ਹੈ। ਤਾਰ ਵੀ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਹੈ ਵੀ ਜੇ ਦੋ ਤਿੰਨ ਜਣੇ ਖਿੱਚਣ ਲੱਗੇ ਤਾਂ ਵੀ ਨਹੀਂ ਟੁੱਟਦੀ। ਇਹ ਬਾਈ ਜੋੜ ਲਾ ਰਹੇ ਨੇ, ਆਹ ਦੇਖੋ ਜੋੜ ਵੀ ਇਹਦਾ ਹੋਰ ਹੀ ਤਰ੍ਹਾਂ ਨਾਲ ਆ, ਮਸ਼ੀਨਾਂ ਨਾਲ ਲੱਗਦਾ। ਜੋੜ ਲਾਉਂਦੇ ਦੇਖੋ ਤੁਸੀਂ ਕਿਵੇਂ ਲਾਉਂਦੇ ਨੇ ਜੋੜ। ਇਹ ਵੀ ਆਹ ਨਹੀਂ ਹੈਗਾ ਵੀ ਇੱਕ ਵਾਰ ਤਾਰ ਟੁੱਟ ਗਈ ਤਾਂ ਤੁਹਾਡੀ, ਤੁਸੀਂ ਆਪ ਜੋੜ ਲਾ ਲਓਗੇ, ਆਪ ਤਾਂ ਆਪਾਂ ਲਾ ਹੀ ਨਹੀਂ ਸਕਦੇ। ਇਹ ਨਾ ਇੱਕ ਤੁਹਾਨੂੰ ਕੰਚ ਜਿਹੇ ਟਾਈਪ ਦੇ ਚੋਂ ਤਾਰਾਂ ਹੀ ਨਿਕਲਦੀਆਂ ਨੇ। ਆਹ ਮਸ਼ੀਨਾਂ ਹੀ ਆਉਂਦੀਆਂ ਇਹਨਾਂ ਕੋਲੇ ਜਿਹੜੇ ਨਾ ਇਹ ਜੋੜ ਲਾ ਰਹੇ ਨੇ। ਆਹ ਤੁਸੀਂ ਦੇਖੋ ਕਿਵੇਂ ਜੋੜ ਲਾਉਂਦੇ ਨੇ ਮਸ਼ੀਨ ਨਾਲ। ਤੇ ਪਹਿਲਾਂ ਇਹਦੇ ਵਿੱਚ ਜਾ ਕੇ ਇਹਨੂੰ ਹੀਟ ਦਿੰਦੇ ਨੇ, ਕੁਛ ਕਰਦੇ ਹੋਣਗੇ, ਤੇ ਉਸ ਤੋਂ ਬਾਅਦ ਇੱਕ ਹੋਰ ਮਸ਼ੀਨ ਆ ਇਹਨਾਂ ਕੋਲੇ, ਉਹਦੇ ਵਿੱਚ ਪਾਉਣਗੇ ਤਾਰ। ਤੇ ਆਹ ਤੁਸੀਂ ਦੇਖੋ ਕਿਵੇਂ ਜੋੜ ਲਾ ਰਹੇ ਨੇ। ਇਹਦਾ ਜੋੜ ਵੀ ਇਹ ਨਹੀਂ ਹੈਗਾ ਇੱਕ ਵਾਰ ਟੁੱਟ ਗਿਆ ਤਾਂ ਕੋਈ ਨੋਰਮਲੀ ਲੱਗ ਜੂ, ਤਾਂ ਇਹਨਾਂ ਦੇ ਬੁਲਾਏ ਬਿਨਾਂ ਕੋਈ ਜੋੜ ਤੱਕ ਨਹੀਂ ਲਾ ਸਕਦਾ। ਤੇ ਇੱਕ ਹੋਰ ਗੱਲ ਵੀ, ਇਹ ਤਾਰ ਛੇਤੀ ਟੁੱਟਦੀ ਵੀ, ਇੰਨੀ ਮਜ਼ਬੂਤ ਆ, ਜੇ ਕੁਛ ਉੱਤੇ ਵੱਜੇ ਵੀ ਤਾਂ ਵੀ ਨਹੀਂ ਟੁੱਟਦੀ। ਜੇ ਕੋਈ ਜਾਣ ਕੇ ਕੋਈ ਵੱਢੂਗਾ ਫਿਰ ਤਾਂ ਬੇਸ਼ੱਕ ਟੁੱਟ ਜੇ, ਨਹੀਂ ਖਿੱਚਣ ਨਾਲ ਤੇ ਨੋਰਮਲ ਜੇ ਆਪਾਂ ਉਹਦੇ ਕੁਛ ਉੱਤੇ ਮਾਰ ਦਈਏ ਤਾਂ ਤਾਰ ਇਹ ਟੁੱਟਦੀ ਨਹੀਂ। ਆ ਦੇਖੋ, ਇਹ ਆਪ ਹੀ ਜੋੜ ਲਾਉਂਦੇ ਨੇ, ਆਹ ਮਸ਼ੀਨ ਜਿਹੀ ਦੇ ਵਿੱਚ ਪਾ ਕੇ ਨਾ ਇੱਥੇ ਇੱਕ ਰਬੜ ਜਿਹੀ ਚਾੜ੍ਹ ਦੇਣਗੇ ਉੱਤੇ, ਫਿਰ ਜਾ ਕੇ ਹੀਟ ਨਾਲ ਇਹਦਾ ਜੋੜ ਲੱਗੂ, ਨਹੀਂ ਜੋੜ ਹੀ ਨਹੀਂ ਲੱਗਦਾ ਹੈਗਾ। ਇੰਨੀ ਵਧੀਆ ਉਹ ਆ।
ਇਹ ਜੀ ਆਪਾਂ ਤੋਂ ਤਾਰ ਦਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਤਾਰ ਦਾ ਖਰਚਾ ਕਿੰਨਾ ਕੁ ਹੁੰਦਾ। ਤਾਰ ਦਾ ਇਹ ਲੈਂਦੇ ਨੇ 10 ਕੁ ਰੁਪਈਏ ਮੀਟਰ ਦੇ ਹਿਸਾਬ ਨਾਲ। ਜਿੰਨਾ ਕੁ ਘਰ ਤੁਹਾਡਾ ਦੂਰ ਆ ਨਾ, ਹਰੇਕ ਹੀ ਲਗਭਗ ਸਾਰੇ wifi ਵਾਲਿਆਂ ਦੇ ਇਹੀ ਆ, 8-10 ਰੁਪਈਆਂ ਦੇ ਹਿਸਾਬ ਨਾਲ, ਮੀਟਰ ਦੇ ਹਿਸਾਬ ਨਾਲ ਲੈਂਦੇ ਨੇ। 8 ਕੁ ਰੁਪਈਆਂ ਤੋਂ ਲੈ ਕੇ 10 ਦੇ ਲੈ ਲੈਂਦੇ ਨੇ। ਆਪਣੇ ਘਰੇ ਆ ਦੇਖੋ ਤੁਸੀਂ, ਇਹਨਾਂ ਨੇ ਗੁੱਸਾ ਜਿਹਾ ਬਣਾ ਕੇ ਇੱਕ ਟੰਗਤਾ, ਇੱਥੇ ਆ ਕੇ ਜੋੜ ਵੀ ਲਾਤਾ। ਤੇ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਜਾ ਕੇ, ਇੱਥੋਂ ਝਿਰੀ ਮਾਰ ਕੇ ਅੰਦਰ ਤਾਰ ਭੇਜ ਦਿੱਤੀ ਤੇ ਇਹਦਾ ਕਿੰਨੀ ਸਪੀਡ ਆ, ਸਾਰੀ ਤੁਹਾਨੂੰ ਸਪੀਡ ਵੀ ਟੈਸਟ ਕਰਾਉਣਾ ਜੀ ਮੈਂ ਕਿੰਨੀ ਆ। ਤੇ ਬਾਈਆਂ ਨੇ ਲਾਤਾ ਤੇ ਫਿੱਟ ਕਰਤਾ ਆ। ਇੱਕ ਵਾਰ ਤੁਹਾਨੂੰ ਮੈਂ ਅੰਦਰ ਜਾ ਕੇ ਸਪੀਡ ਦਿਖਾ ਦਿੰਦਾ ਵੀ ਕਿੰਨੀ ਕੁ ਸਪੀਡ ਆਉਂਦੀ ਆ। ਪਹਿਲਾਂ ਤੁਸੀਂ ਸਪੀਡ ਦੇਖੋ। ਜਿਹੜਾ ਘੰਟੇ ਦਾ ਕੰਮ ਆ ਉਹ ਬਈ ਮਿੰਟਾਂ 'ਚ ਹੋ ਜਾਂਦਾ ਤੇ ਬੰਦੇ ਦਾ ਜੀਅ ਵੀ ਨਹੀਂ ਆਕਦਾ। ਜੇ ਕੋਈ ਔਨਲਾਈਨ ਕੰਮ ਕਰਦਾ ਤਾਂ ਉਹਨੂੰ ਬਹੁਤ ਸੌਖਾ ਤਰੀਕਾ ਹੋ ਜਾਂਦਾ। ਹਲੇ ਤਾਂ ਮੈਂ ਇੱਕ ਟੈਂਪਰੇਰੀ ਜਿਹੀ ਟੰਗਿਆ, ਇੱਕ ਵਾਰ ਚੈੱਕ ਕਰਦਾ ਵੀ ਇਹਦੀ ਘਰ ਦੇ ਵਿੱਚ ਕਿੰਨੀ ਕੁ ਰੇਂਜ ਆ ਬਾਹਰ ਬੂਹਰ ਤੱਕਰ, ਤੇ ਉਸ ਹਿਸਾਬ ਨਾਲ ਇਹਨੂੰ ਫਿਰ ਫਿੱਟ ਕਰਾਂਗੇ ਕਿ ਇੱਥੇ ਤਾਰ ਵਾਧੂ ਰੱਖਤੀ ਆ ਵੀ ਜਿੱਥੇ ਮਰਜ਼ੀ ਆਪਾਂ ਆਪਣੀ ਕੋਠੀ ਦੇ ਵਿੱਚ ਫਿੱਟ ਕਰ ਸਕਦੇ ਹਾਂ ਬਾਹਰ ਅੰਦਰ। ਤੇ ਆਹ 5G modem ਆ ਇਹਨਾਂ ਦਾ, ਇਹਦੀ ਕੀਮਤ 3000 ਰੁਪਏ ਹੁੰਦੀ ਆ, 3 ਕੁ ਸਾਲ ਦੀ ਵਾਰੰਟੀ ਆ। ਇਹ ਮੈਂ ਬਾਹਰੋਂ ਲਿਆ ਸੀ। ਤੇ ਇਹਨਾਂ ਦੀ ਤੁਹਾਨੂੰ ਪਲਾਨ ਵੀ ਦੱਸਾਂਗੇ ਵੀ ਕਿੰਨਾ ਪਲਾਨ ਆ। ਤੇ ਤੁਹਾਨੂੰ ਪਹਿਲਾਂ ਸਪੀਡ ਟੈਸਟ ਕਰਾ ਦਿੰਦੇ ਆ। ਤੇ ਸਪੀਡ ਟੈਸਟ ਦੇਖੋ, ਇਹ ਮੈਂ 100 MB ਵਾਲਾ ਇੱਕ ਪਲਾਨ ਲੈਤਾ ਸੀ। 100 MB ਤੋਂ ਪਲੱਸ ਹੀ ਇਹਨਾਂ ਦੀ ਸਪੀਡ ਹੁੰਦੀ ਆ, 100 ਤੋਂ ਘੱਟਦੀ ਨਹੀਂ, 110, 20 ਚੱਲਦੀ ਰਹਿੰਦੀ ਆ, 30 ਵੀ ਚੱਲਦੀ ਰਹਿੰਦੀ ਆ। ਤੇ ਮੇਰੇ ਘਰੇ ਪੰਜ ਛੇ ਕੁ ਡਿਵਾਈਸ ਹਰ ਟਾਈਮ ਇਹਨਾਂ ਨਾਲ ਕਨੈਕਟ ਕੀਤੇ ਹੁੰਦੇ ਨੇ, ਜਿਵੇਂ ਕਿ ਦੋ LEDਆਂ, ਇੱਕ ਲੈਪਟਾਪ, ਤਿੰਨ ਚਾਰ ਫੋਨ ਨੇ। ਇਹਨਾਂ ਚੀਜ਼ਾਂ ਹਰ ਟਾਈਮ ਲੱਗੀਆਂ ਰਹਿੰਦੀਆਂ, ਹੁਣ ਵੀ ਲੱਗੀਆਂ ਹੋਈਆਂ। ਆਪਾਂ ਤੁਹਾਨੂੰ ਫਿਰ ਵੀ ਟੈਸਟ ਕਰਾਉਂਦੇ ਹਾਂ। ਹੋ ਸਕਦਾ 100 ਤੋਂ ਘੱਟ ਜੇ, ਪਰ ਮੇਰੇ ਹਿਸਾਬ ਨਾਲ 100 ਤੋਂ ਪਲੱਸ ਹੀ ਰਹਿੰਦੀ ਆ, ਕਦੇ ਘਟੀ ਨਹੀਂ ਹੈਗੀ ਸਪੀਡ। ਤੇ ਜਿਹੜਾ ਇਹ ਪਲਾਨ ਆ ਮੇਰੇ ਕੋਲੇ 6 ਕੁ ਮਹੀਨਿਆਂ ਦਾ, ਮੈਂ ਇਹਨਾਂ ਤੋਂ ਪਲਾਨ ਲਿੱਤਾ ਸੀ, 3000 ਦੇ ਵਿੱਚ ਮਿਲ ਗਿਆ ਸੀ ਮੈਨੂੰ। ਇੱਕ ਮਹੀਨਾ ਫ੍ਰੀ ਹੁੰਦਾ ਜੇ ਆਪਾਂ 6 ਮਹੀਨਿਆਂ ਦਾ ਪਲਾਨ ਇਹਨਾਂ ਦੇ ਦੇਖ ਸਕਦੇ ਹੋ ਤੁਸੀਂ, 120 ਕੁ MB ਦੀ ਸਪੀਡ ਆ ਰਹੀ ਹੈ ਇਹਦੀ ਇਸ ਟਾਈਮ। ਤੇ ਇੱਕ ਵਾਰ ਤੁਹਾਨੂੰ ਦੁਬਾਰਾ ਵੀ ਟੈਸਟ ਕਰਵਾ ਦਿੰਦੇ ਹਾਂ। ਤੇ ਘਟਦੀ ਨਹੀਂ ਗੀ ਕਦੇ ਵੀ, 100 ਤੋਂ ਨਹੀਂ ਘਟਦੀ। ਵੈਸੇ 100 MB ਵਾਲਾ ਪਲਾਨ ਲੈਤਾ ਸੀ ਮੈਂ, ਇਹਨੂੰ ਅਪਗ੍ਰੇਡ ਵੀ ਕਰਾ ਸਕਦੇ ਜੇ ਕਿਸੇ ਨੂੰ ਜ਼ਿਆਦਾ ਜ਼ਰੂਰਤ ਆ, 150 MB ਵਾਲਾ, 200 MB ਵਾਲਾ, ਇਹੀ ਪੈਸਿਆਂ ਦੇ ਵਿੱਚ ਥੋੜ੍ਹੇ ਨਾਲ ਲੈ ਕੇ ਤੁਹਾਨੂੰ ਅਪਗ੍ਰੇਡ ਕਰ ਦੇਣਗੇ। ਤੇ ਬਹੁਤ ਵਧੀਆ ਸੌਖਾ ਤਰੀਕਾ wifi ਨਾਲ ਜਿਹੜਾ ਆਪਣਾ ਕੰਮ ਘੰਟਿਆਂ ਦਾ ਤੇ ਉਹ ਮਿੰਟਾਂ ਦੇ ਵਿੱਚ ਹੋ ਜਾਂਦਾ। ਤੇ ਫੋਨ ਦਾ ਨੈਟਵਰਕ ਤੁਹਾਨੂੰ ਪਤਾ ਹੀ ਹੈ ਕਿੰਨਾ ਬੁਰਾ ਹਾਲ ਆ ਬਾਈ। ਵੀਡੀਓ ਜ਼ਿਆਦਾ।